ਜਿਹੜੇ ਮੇਰੀ ਸੇਵਾ ਕਰਦੇ ਹੋ। ਉਸ ਵਕਤ ਕਿਹਾ ਵੀ ਕੋਈ ਹੋਏ ਤੈਨੂੰ ਕੀ, ਇਸ ਤਰ੍ਹਾਂ ਕਹਿ ਕੇ ਚਲੇ ਗਏ। ਫੇਰ ਇਹ ਕਹਿਣ ਲੱਗਾ, ਦਿਲ ਚੋਂ ਕਿਵੇਂ ਨਿਕਲ ਜਾਵੇਗਾ, ਮੇਰੇ ਮਨ 'ਚ ਤਾਂ ਤੂੰ ਵਸਿਆ ਹੋਇਆ, ਹੁਣ ਮੈਂ ਛੱਡ ਨਹੀਂ ਸਕਦਾ ਤੈਨੂੰ, ਮੈਨੂੰ ਦਰਸ਼ਨ ਦਿਓ। ਉਸ ਵੇਲੇ ਮਹਾਰਾਜ ਸਾਹਿਬ ਜੀ ਨੇ ਇਹਨੂੰ ਦਰਸ਼ਨ ਦੇਣ ਵਾਸਤੇ ਆਪ ਸੂਰਮੇ ਬਣ ਕੇ ਬੈਠ ਗਏ ਤੇ ਆਪਦੀਆਂ ਅੱਖਾਂ ਇਹਨੂੰ ਲਾ ਦਿੱਤੀਆਂ। ਆਪਦੀਆਂ ਅੱਖਾਂ ਜਦੋਂ ਇਹਨੂੰ ਲਾਈਆਂ ਤੇ ਉਸ ਵੇਲੇ ਕਹਿਣ ਲੱਗਾ, ਮਹਾਰਾਜ ਅੱਖਾਂ ਦਾ ਘਾਟਾ ਸੀ ਤੁਹਾਨੂੰ, ਹੋਰ ਅੱਖਾਂ ਲਾਉਣ ਦੇ ਤੁਸੀਂ ਸੂਰਮੇ ਬਣ ਕੇ ਬਹਿ ਗਏ ਹੋ। ਕਹਿੰਦੇ ਸੂਰਦਾਸ ਇੱਕ ਜਨਮ ਪ੍ਰਵਾਨ ਕਰ ਲਾ ਹੋਰ, ਤੈਂ ਸਾਬਤ ਸੂਰਤ ਆਪ ਵਿਗਾੜੀ ਹੈ, ਅੱਖਾਂ ਨੂੰ ਤਾਂ ਸਾਂਭ ਕੇ ਨਹੀਂ ਸੀ ਰੱਖਿਆ, ਇਹਨਾਂ ਨੂੰ ਪਰਾਏ ਘਰ ਵੱਲ ਤੋਰਿਆ ਸੀ, ਫੇਰ ਤਾਂ ਇਹਨੂੰ ਡੰਡ ਦਿੱਤਾ ਅੱਖਾਂ ਨੂੰ, ਇਸ ਕਰਕੇ ਤੈਨੂੰ ਭਈ ਇੱਕ ਜਨਮ ਹੋਰ ਧਾਰਨਾ ਪਊਗਾ, ਜੇ ਅੱਖਾਂ ਲੈਣੀਆਂ ਤੈਨੂੰ ਅੱਖਾਂ ਦੇ ਦਿੰਦੇ ਆ। ਸੁਣ ਕੇ ਕਹਿੰਦਾ, ਨਾ ਮਹਾਰਾਜ ਜਨਮ ਨਾ ਹੋਰ ਦਿਓ, ਇਸੇ ਜਨਮ 'ਚ ਹੀ ਬਖਸ਼ ਲਓ, ਮੈਂ ਸੂਰਦਾਸ ਹੀ ਚੰਗਾ ਹੈ। ਇਸ ਪ੍ਰਕਾਰ ਸੂਰਦਾਸ ਇਹ ਭਗਤ ਹੋਇਆ।